ਵੱਡੀ ਕਾਰਵਾਈ ਜਿਹੜੀ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਇਹ ਕਾਰਵਾਈ ਚੱਲ ਰਹੀ ਹੈ। ਨਸ਼ਿਆਂ ਵਿਰੁੱਧ ਕਾਰਵਾਈ ਲਗਾਤਾਰ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਗਈ ਹੈ। ਤਾਂ ਇਸ ਵਕਤ ਇਹ ਨਸ਼ਿਆਂ ਵਿਰੁੱਧ ਕਾਰਵਾਈ ਜਿਹੜੀ ਹੈ ਉਹ ਇਸ ਵਕਤ ਚੱਲ ਰਹੀ ਹੈਗੀ ਹੈ, ਜਿੱਥੇ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਨਸ਼ਾ ਤਸਕਰ ਦੇ ਘਰ ਨੂੰ ਢਾਇਆ ਜਾ ਰਿਹਾ ਹੈਗਾ। ਇਸ ਘਰ ਤੇ ਇੱਕ ਵਿਅਕਤੀ, ਇੱਕ ਨੌਜਵਾਨ ਦੇ ਉੱਪਰ ਜਿਹੜਾ ਹੈ ਹਿਊਜ ਯਾਨੀ ਕਿ ਕਮਰਸ਼ੀਅਲ ਕੁਆਂਟੀਟੀ ਦੇ ਉੱਪਰ ਨਸ਼ਾ ਵੇਚਣ ਦਾ ਮਾਮਲਾ ਦਰਜ ਸੀਗਾ, ਜਿਸ ਦੇ ਕਰਕੇ ਉਹ ਪਿਛਲੇ 10 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ ਪੁਲਿਸ ਦੀ ਕੈਦ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਹੈ ਔਰ ਉਸ ਦੇ ਉੱਪਰ ਕਈ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਮਾਮਲਾ ਜਿਹੜਾ ਉਹ ਦਰਜ ਹੋਇਆ ਸੀ। ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਬਾਬਾ ਦੀਪ ਸਿੰਘ ਕਲੋਨੀ ਦੀ ਇਹ ਤਸਵੀਰ ਹੈ, ਜਿੱਥੇ ਇਹ JCB ਜਿਹੜੀ ਹੈ ਉਹ ਚੱਲ ਰਹੀ ਹੈ। ਲੇਕਿਨ ਦੂਸਰੇ ਪਾਸੇ ਪਰਿਵਾਰ ਦੇ ਵੱਲੋਂ ਕਿਤੇ ਨਾ ਕਿਤੇ ਇਸ ਵਕਤ ਹੰਗਾਮਾ ਵੀ ਹੈ। ਦੂਸਰੇ ਪਾਸੇ ਪੁਲਿਸ ਦੇ ਨਾਲ ਪਰਿਵਾਰ ਉਲਝ ਵੀ ਰਿਹਾ ਹੈ। ਪੁਲਿਸ ਦੇ ਪਰਿਵਾਰ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਆਖਿਆ ਜਾ ਰਿਹਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਵੱਡੇ ਪੱਧਰ ਦੇ ਉੱਪਰ ਹੈ। ਇਸ ਵਕਤ ਇਸ ਜਿਹੜੀ ਇਮਾਰਤ ਨੂੰ ਢਾਇਆ ਜਾ ਰਿਹਾ ਹੈ।
ਉਹ ਇਹਨਾਂ ਤੁਹਾਡੀ ਵੀ ਕਹਿਣ ਵਾਰੀ ਆਉਣੀ ਏ। ਤੁਹਾਨੂੰ ਵੀ ਇਹਨਾਂ ਨੌਕਰੀਆਂ ਤੋਂ ਫੜੀ ਹੈ ਨਾ ਪੁਲਿਸ ਵਾਲੀ, ਤੁਹਾਡੀ ਵੀ ਕਹਿਣ ਵਾਰੀ ਆਉਣੀ ਏ।
ਬੱਚੀ ਨੂੰ ਲੈ ਕੇ ਕਿੱਥੇ ਜਾਵਾਂਗੇ?
ਤੇ ਮਰ ਜਾਓ ਤੁਸੀਂ ਕਿਤੇ। ਤੇ ਪਾਣੀ ਜ਼ਿਆਦਾ ਵੇ, ਕੋਈ ਪਾਣੀ ਵੀ ਮੁੱਕ ਗਿਆ ਜਾਂਦਾ ਪਾਣੀ। ਵੇ ਪਾਣੀ ਪਿਆ ਲਿਆ ਕੋਈ।
ਪਾਣੀ ਮੰਗਣਾ, ਰਹਿਣ
ਤੇ ਮਰ ਜਾਵੇ ਤੁਸੀਂ। ਤੇ ਸਾਰੇ ਅਸੀਂ ਛੇ ਦੇ ਆ ਕੇ ਬੈਠੇ, ਅਸੀਂ ਜੰਮੇ ਪਏ ਇੱਥੇ, ਅੱਜ ਮਕਾਨ ਨਵੇਂ ਹੋ ਗਏ ਨੇ। ਤੇ ਮਰ ਕੇ ਤੂੰ ਸਾਡੀ ਤਹਿਕੀਕਾਤ ਤੇ ਕਰੇ ਹਾਂ, ਤੂੰ ਤਹਿਕੀਕਾਤ ਸਾਡੀ ਜਗ੍ਹਾ ਤੱਕ ਲੈ ਜਾਵੇਂ ਤੂੰ। ਸਾਡੇ ਪੋਤਰੇ ਪੜੋਤਰੇ ਤੇ ਪੋਤੇ ਆ, ਅਸੀਂ ਕਿੱਥੋਂ ਤੇ ਤੇ ਕੌਣ ਆਏ ਆ? ਤੂੰ ਮਰ ਜਾ, ਤੂੰ ਸਾਰਾ ਕੁਝ ਕਰ ਦਿੱਤਾ ਘਰ।
ਕੀ ਹੋਈ ਹੈ ਮਾਤਾ, ਕਿਉਂ ਇਸ ਤਰੀਕੇ ਨਾਲ ਕਰ ਰਹੇ?
ਬਸ ਵੀਰ, ਤੁਸੀਂ ਇੰਨੀਆਂ ਗੱਲਾਂ ਕਰ ਦਿੱਤੀਆਂ, ਹੁਣ ਤੁਹਾਨੂੰ ਕਿਹੜਾ ਮੁੱਢ ਦਈਏ ਅਸੀਂ ਪੱਟ ਕੇ? ਕਿਹੜਾ ਪੱਟ ਕੇ ਮੁੱਢ ਦਈਏ ਹੁਣ ਤੁਹਾਨੂੰ? ਕੋਈ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ। ਹਾਏ ਮਰ ਕੇ ਤੈਨੂੰ ਵੋਟਾਂ ਪਾਈਆਂ, ਚੰਗਾ ਦਿਨ ਆਉਣਗੇ, ਚੰਗੇ ਦਿਨ ਆਉਣਗੇ।
ਸਿੰਘ ਕਲੋਨੀ ਪਟਿਆਲਾ ਦੀਆਂ ਨੇ, ਜੋ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰ ਕਹਿ ਰਿਹਾ ਹੈ ਕਿ ਸਾਡਾ ਰਜਿਸਟਰੀ ਵਾਲਾ ਘਰ ਹੈ, ਲੇਕਿਨ ਉਸ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਢਾਇਆ ਜਾ ਰਿਹਾ ਹੈਗਾ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਇਹ ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਨੇ ਪਰਿਵਾਰ ਦੇ। ਤਾਂ ਇਸ ਵਕਤ ਇਹ ਤਸਵੀਰਾਂ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਵਕਤ ਹੰਗਾਮਾ ਹੋ ਰਿਹਾ। ਪੁਲਿਸ ਵੱਡੇ ਪੱਧਰ ਦੇ ਉੱਪਰ ਪਹੁੰਚੀ ਹੈਗੀ ਹੈ, ਕਿਸੇ ਨੂੰ ਵੀ ਆਣ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਔਰ ਦੂਸਰੇ ਪਾਸੇ JCB ਚੱਲ ਰਹੀ ਹੈਗੀ ਹੈ ਇਸ ਘਰ ਦੇ ਵਿੱਚ, ਉਸ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪੁਲਿਸ ਦਾ ਵੱਡਾ ਪਹਿਰਾ, ਭਰੀ ਦੁਕਾਨ ਹੈ ਜਿਹੜੀ ਇਸ ਦੇ ਵਿੱਚ ਸ਼ਾਇਦ ਜਿਹੜਾ ਹੈ ਬਿਊਟੀ ਪਾਰਲਰ ਦਾ ਕੰਮ ਚੱਲਦਾ ਹੋਏਗਾ। ਤਾਂ ਇਸ ਦੁਕਾਨ ਦੇ ਵਿੱਚ ਆ ਮੋਟਰਸਾਈਕਲ ਵੀ ਨਿਕਲੀ ਹੈ, ਤਾਂ ਦੂਸਰੇ ਪਾਸੇ ਅੰਦਰ ਸਮਾਨ ਵੀ ਦੁਕਾਨ ਦੇ ਵਿੱਚ ਜਿਹੜਾ ਉਹ ਪੂਰਾ ਪਿਆ ਹੈ। ਤਾਂ ਇੱਕ ਵਾਰ ਸੰਭਾਲ ਕੇ ਇਹ ਤਸਵੀਰ ਜ਼ਰੂਰ ਦਿਖਾ ਦਿਓ ਇਸ ਦੁਕਾਨ ਦੀ ਭਰੇ ਦੀ ਕਿ ਕਿਵੇਂ ਇਹ ਦੁਕਾਨ ਜਿਹੜੀ ਹੈ ਉਹ ਭਰੀ ਹੋਈ ਹੈ ਔਰ ਇਸ ਵਕਤ ਇਸ ਦੇ ਉੱਪਰ ਇਹ ਕਾਰਵਾਈ ਚੱਲ ਰਹੀ ਹੈ। ਔਰ ਇਸ ਤਰੀਕੇ ਦੀਆਂ ਚਾਰ ਦੁਕਾਨਾਂ ਨੇ, ਜਿਨ੍ਹਾਂ ਚਾਰ ਦੁਕਾਨਾਂ ਦੇ ਉੱਪਰ ਇਹ ਕਾਰਵਾਈ ਜਿਹੜੀ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਥੱਲੇ ਦੁਕਾਨਾਂ ਨੇ ਤਾਂ ਉੱਪਰ ਘਰ ਨੇ, ਉੱਪਰ ਰੈਸੀਡੈਂਸ਼ੀਅਲ ਇਲਾਕਾ ਹੈ ਔਰ ਉਸ ਰੈਸੀਡੈਂਸ਼ੀਅਲ ਇਲਾਕੇ ਦੇ ਵਿੱਚ ਕਿਵੇਂ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ। ਐਸਪੀ ਸਿਟੀ ਬਲਵਿੰਦਰ ਸਿੰਘ ਚੀਮਾ ਨੇ ਮੌਕੇ ਤੇ ਮੌਜੂਦ ਨੇ।
ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਇਹ ਬੰਦਾ ਹੈ, ਇਹਦੇ ਤੇ FIRs ਵੀ ਦਰਜ ਨੇ NDPS ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਇਹ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਪਰਚੇ ਹੋਏ ਸੀ ਉੱਤੇ?
ਇਹ ਤਾਂ ਦੋ ਤਿੰਨ FIRs ਨੇ।
ਨਾਮ ਵਗੈਰਾ ਦੱਸ ਦਿਓ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਜਿਹੜੀ ਹੈ ਕਾਰਪੋਰੇਸ਼ਨ ਵਾਲੇ ਔਰ ਬਾਕੀ ਡਿਊਟੀ ਮੈਜਿਸਟ੍ਰੇਟ ਕਲੀਅਰ ਕਰ ਦਿੱਤੇ ਜਾਣਗੇ।
ਪਰ ਪਰਿਵਾਰ ਇਸੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ।
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ IAS officer head ਕਰਦਾ ਹੈ ਔਰ DC ਵੀ ਇੱਕ IAS officer. ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਥੇ, ਤਾਂ ਪਰਿਵਾਰ ਨੇ ਜੋ ਹਾਲੇ ਤੱਕ ਮੈਨੂੰ ਪਤਾ ਲੱਗਾ ਕਿ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ, ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡੇ ਸਟ੍ਰਿਕਟ ਆਰਡਰਸ ਆਏ ਨੇ ਨਾ ਜੀ।
ਇਹ ਹੁਣ ਪ੍ਰੋਪਰ ਘਰ ਹੈ?
ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ। ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ।
ਇਸ ਵਕਤ ਪਰਿਵਾਰ ਦਾ ਕਿਤੇ ਨਾ ਕਿਤੇ ਰੋ ਰੋ ਕੇ ਬੁਰਾ ਹਾਲ ਜ਼ਰੂਰ ਹੈ ਔਰ ਇਲਜ਼ਾਮ ਜ਼ਰੂਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਪਰ ਲਗਾਇਆ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੈਗੇ ਹੋ ਕਿ ਕਿਵੇਂ ਦੇ ਹਾਲਾਤ ਇਸ ਵਕਤ ਮੌਕੇ ਤੇ ਹੈਗੇ ਨੇ ਔਰ ਇਸ ਵਕਤ ਮਹਿਲਾਵਾਂ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਜ਼ਰੂਰ ਹੈਗੀ ਹੈ। ਤਾਂ ਇੱਕ ਬਜ਼ੁਰਗ ਮਾਤਾ ਹੈ, ਜਿਸ ਦੇ ਨਾਮ ਤੋਂ ਇਹ ਕਿਹਾ ਜਾਂਦਾ ਹੈ
ਉਹ 6 ਸਾਲ 6 ਤੋਂ ਬਣਿਆ ਮਕਾਨ ਸਾਡਾ, ਅੱਗੋਂ ਤੁਹਾਡੀ ਮਰਜ਼ੀ ਜੋ।
ਇਹ ਦੁਕਾਨ ਹੈ, ਉਸ ਕਬਾੜੀ ਦੁਕਾਨ ਦਾ ਸਮਾਨ ਵੀ ਜਿਹੜਾ ਉਹ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਅੰਦਰ ਦੁਕਾਨਾਂ ਜਿਹੜੀਆਂ ਨੇ ਉਹ ਭਰੀਆਂ ਹੋਈਆਂ ਸੀ, ਸਮਾਨ ਜਿਹੜਾ ਉਸ ਦੁਕਾਨ ਦੇ ਵਿੱਚ ਹੈਗਾ ਸੀ। ਤਾਂ ਇਸ ਵਕਤ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਯੁੱਧ ਨਸ਼ਾ ਵਿਰੁੱਧ ਜਦੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹਨਾਂ ਦੁਕਾਨਾਂ ਨੂੰ ਢਾਇਆ ਜਾ ਰਿਹਾ ਹੈਗਾ। ਭਰੀਆਂ ਦੁਕਾਨਾਂ ਨੇ, ਅੰਦਰ ਪੂਰਾ ਸਮਾਨ ਜਿਹੜਾ ਇਸ ਦੁਕਾਨ ਦੇ ਵਿੱਚ ਲੱਗਿਆ ਹੋਇਆ। ਤਾਂ ਇਸ ਵਕਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ ਤੇ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਪਟਿਆਲਾ ਪੁਲਿਸ ਦੇ ਵੱਲੋਂ ਜਿਹੜੀ ਉਹ ਚਲਾਈ ਜਾ ਰਹੀ ਹੈਗੀ ਹੈ। ਵੱਡੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਇਹ ਤਸਵੀਰ ਜਿਹੜੀ ਉਹ ਤੁਸੀਂ ਦੇਖ ਰਹੇ ਹੋ, ਘਰ ਦੇ ਵਿੱਚ ਕਈ ਸਮਾਨ ਜਿਹੜਾ ਉਹ ਪਿਆ ਹੈਗਾ। ਇਸ ਵਕਤ ਘਰ ਪੂਰਾ ਭਰਿਆ ਹੋਇਆ ਨਜ਼ਰ ਵੀ ਆਉਂਦਾ ਹੈਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ, ਜਦੋਂ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਜਿਹੜੀ ਹੈ ਕਾਰਵਾਈ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਤਸਵੀਰਾਂ ਨੇ ਜਦੋਂ ਦੁਕਾਨ ਦੇ ਅੰਦਰ ਤੱਕ ਜਿਹੜੀ ਹੈ ਇਹ ਜੀਸੀਬੀ ਇਸ ਵਕਤ ਫੇਰੀ ਜਾ ਰਹੀ ਹੈਗੀ ਹੈ। ਸ਼ਟਰ ਜਿਹੜੇ ਉਹ ਤਮਾਮ ਤੋੜ ਦਿੱਤੇ ਗਏ ਨੇ ਔਰ ਦੂਸਰੇ ਪਾਸੇ ਜਿਹੜਾ ਇਹ ਤੋੜ ਫੋੜ ਦਾ ਸਿਲਸਿਲਾ ਜਿਹੜਾ ਉਹ ਜਾਰੀ ਹੈਗਾ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕੰਧ ਨੂੰ ਜਿਹੜਾ ਉਹ ਢਾਇਆ ਜਾ ਰਿਹਾ ਹੈਗਾ ਇਸ ਵਕਤ। ਤਾਂ ਇਹ ਦੀਵਾਰ ਜਿਹੜੀ ਉਹ ਤੋੜੀ ਜਾ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਤਾਂ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ। ਤਾਂ ਇਸ ਵਕਤ ਪਟਿਆਲਾ ਪੁਲਿਸ ਪੱਬਾ ਭਾਰ ਹੋਈ ਹੈ। ਵੱਡੇ ਪੱਧਰ ਦੇ ਉੱਪਰ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ, ਸਿਵਲ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੈ, ਨਗਰ ਨਿਗਮ ਦੀ ਪੂਰੀ ਟੀਮ ਜਿਹੜੀ ਹੈ ਉਹ ਇਸ ਵਕਤ ਪਹੁੰਚੀ ਹੈ ਔਰ ਪੂਰਾ ਭਰਿਆ ਘਰ ਇਸ ਵਕਤ ਨਜ਼ਰ ਆ ਰਿਹਾ ਹੋਵੇਗਾ ਇਹਨਾਂ ਤਸਵੀਰਾਂ ਦੇ ਰਾਹੀਂ ਔਰ ਲਗਾਤਾਰ ਜੀਸੀਬੀ ਐਕਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਵੱਡੇ ਪੱਧਰ ਦੇ ਉੱਪਰ ਇਸ ਵਕਤ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੋਇਆ ਔਰ ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈ। ਇੱਕ 23 ਸਾਲ ਦੇ ਨੌਜਵਾਨ ਦਾ ਘਰ ਇਹ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਪਰ ਕਮਰਸ਼ੀਅਲ ਜਿਹੜਾ ਨਸ਼ਾ ਤਸਕਰੀ ਦਾ ਮਾਮਲੇ ਦਰਜ ਨੇ ਔਰ ਉਹ ਪਿਛਲੇ ਕਈ ਮਹੀਨਿਆਂ ਤੋਂ ਇਸ ਜੇਲ੍ਹ ਦੇ ਵਿੱਚ ਹੈ ਔਰ ਸਿਰਫ ਨੌਜਵਾਨ ਸੀਗਾ ਔਰ ਨੌਜਵਾਨ ਦੇ ਉੱਪਰ ਨਸ਼ੀਲੀ ਗੋਲੀਆਂ ਅਤੇ ਚਿੱਟੇ ਦੇ ਜਿਹੜੇ ਪਰਚੇ ਨੇ ਉਹ ਦੱਸੇ ਜਾ ਰਹੇ ਨੇਗੇ। ਤੇ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਜੀਸੀਬੀ ਜਿਹੜੀ ਲੈ ਕੇ ਪੂਰਾ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੈ ਔਰ ਇਸ ਵਕਤ ਥੱਲੇ ਦੁਕਾਨਾਂ ਤੇ ਪਿਆ ਸਮਾਨ ਜਿਹੜਾ ਉਹ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਭਰਿਆ ਕਿ ਪੁਲਿਸ ਦੇ ਵੱਲੋਂ ਹਾਲਾਂਕਿ ਇਹ ਕਿਹਾ ਗਿਆ ਕਿ ਅਸੀਂ ਪਹਿਲਾਂ ਨੋਟਿਸ ਚਿਪਕਾਏ ਗਏ, ਉਸ ਤੋਂ ਬਾਅਦ ਜਾ ਕੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਪਰਿਵਾਰ ਇਹ ਕਹਿੰਦਾ ਹੈ ਕਿ ਅਸੀਂ ਜਿਹੜਾ ਹੈ, ਫੀਸ ਵੀ ਭਰ ਕੇ ਆਏ ਸੀ, ਜਿਸ ਤਰੀਕੇ ਦੇ ਨਾਲ ਸਾਨੂੰ ਇਹ ਦੱਸਿਆ ਗਿਆ ਕਿ ਇੱਥੇ ਜਿਹੜਾ ਐਕਸ਼ਨ ਹੋਣਾ ਜਾਂ ਤੁਹਾਡੇ ਘਰ ਨੂੰ ਢਾਉਣ ਲਈ ਕਾਰਪੋਰੇਸ਼ਨ ਆ ਸਕਦਾ ਹੈ, ਤਾਂ ਉਸ ਦੌਰਾਨ ਅਸੀਂ ਜਿਹੜਾ ਹੈ ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਵੱਡੇ ਪੱਧਰ ਦੇ ਉੱਪਰ ਜਦੋਂ ਪਹੁੰਚੀ ਹੈ, ਵੱਡਾ ਪਹਿਰਾ ਪੁਲਿਸ ਦਾ ਲੱਗਿਆ ਹੋਇਆ ਔਰ ਇਸ ਵਕਤ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੀ ਇੱਕ ਵੱਡੀ ਗਿਣਤੀ ਦੇ ਵਿੱਚ ਨਫਰੀ ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਲੱਗੀ ਹੋਈ ਹੈ ਔਰ ਇਸ ਘਰ ਦੇ ਉੱਪਰ ਐਕਸ਼ਨ ਇਸ ਵਕਤ ਚੱਲ ਰਿਹਾ ਹੈਗਾ। ਹਾਲਾਂਕਿ ਪਰਿਵਾਰ ਦੇ ਵੱਲੋਂ ਇਲਜ਼ਾਮ ਜ਼ਰੂਰ ਕਿਤੇ ਨਾ ਕਿਤੇ ਲਗਾਏ ਗਏ ਨੇ, ਲੇਕਿਨ ਦੂਸਰੇ ਪਾਸੇ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਸੀਗੇ, ਜੋ ਪਰਿਵਾਰ ਦੇ ਰਹਿਣ ਵਾਲੇ ਮੈਂਬਰ ਨੇਗੇ ਗੁਰਤੇਜ ਦੇ, ਉਹ ਕਿਤੇ ਨਾ ਕਿਤੇ ਇਸ ਵਕਤ ਮੌਜੂਦ ਨੇ ਇਸ ਘਰ ਦੇ ਵਿੱਚ, ਕਿਉਂਕਿ ਉਹਨਾਂ ਦੇ ਗੁਆਂਢ ਦਾ ਘਰ ਆ ਔਰ ਉਸ ਵਕਤ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਕਿਤੇ ਨਾ ਕਿਤੇ ਰੋ ਰੋ ਕੇ ਬੁਰਾ ਹਾਲ ਇਸ ਵਕਤ ਜ਼ਰੂਰ ਹੈਗਾ।